ਇਹ ਦੇਖੋ ਜੀ, ਘਰ ਦੇ ਵਿੱਚ ਬਣਾਏ ਆ ਆਲ੍ਹਣੇ, ਚਿੜੀਆਂ ਦਾ ਘਰ। ਇਹ ਬਹੁਤ ਪੁਰਾਣਾ ਆਲ੍ਹਣਾ ਵਾ, ਇਹਨੂੰ ਹੋ ਗਏ ਘੱਟ ਤੋਂ ਘੱਟ ਦਸ ਬਾਰਾਂ ਸਾਲ। ਤੇ ਇਹ ਨਵੇਂ ਆਲ੍ਹਣੇ ਲਾਏ ਆ, ਇੱਕ ਇਹ ਆ ਐਂਡ ਇੱਕ ਉੱਪਰ ਆ, ਇਹ ਇਹ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਚਿੜੀਆਂ। ਇਹ ਆਲ੍ਹਣੇ ਦੇ ਵਿੱਚ ਹੁਣ ਨਾ ਚਿੜੀ ਵੜ ਗਈ ਆ, ਜੇ ਦੇਖਣੀ ਆ ਤੇ ਆਪਾਂ ਇਹਨੂੰ ਬਾਹਰ ਕੱਢਦੇ ਆ। ਇਹਨੇ ਆਂਡੇ ਦਿੱਤੇ ਇਹਦੇ ਵਿੱਚ ਸ਼ਾਇਦ।
ਨਾ ਨਾ, ਬੱਚਿਆਂ ਨੂੰ ਚੋਗਾ ਦੇ ਰਹੀ ਆ।
ਅੱਛਾ, ਬੱਚੇ ਆ ਛੋਟੇ ਛੋਟੇ। ਇਸ ਆਲ੍ਹਣੇ ਦੇ ਵਿੱਚ ਨਿਕਲੂਗੀ, ਦੇਖਿਓ, ਧਿਆਨ ਰੱਖਿਓ। ਉਹਦਾ ਉੱਪਰ ਆਲ੍ਹਣਾ ਵਾ, ਉਹਦੇ ਵਿੱਚ ਬੁਲਬੁਲ ਰਹਿੰਦੀ ਆ। ਨਿਕਲ ਗਈ ਨਾ? ਉਹ ਦੇਖੋ ਬੈਠੀ ਚਿੜੀ, ਇਹ ਦੇਖੋ, ਇੱਥੇ ਰਹਿੰਦੀਆਂ ਇਹ। ਕਿਵੇਂ ਲੱਗਾ ਤੁਹਾਨੂੰ ਇਹ ਆਲ੍ਹਣੇ ਘਰ ਦੇ ਵਿੱਚ ਤੇ ਚਿੜੀਆਂ ਦਾ ਰੈਣ ਬਸੇਰੇ? ਇੱਦਾਂ ਦੇ ਜ਼ਰੂਰ ਬਣਾਓ ਘਰ ਦੇ ਵਿੱਚ, ਨਹੀਂ ਤੇ ਕਿਤੇ ਬਾਹਰ ਬਣਾ ਦਿਓ। ਇਹ ਦੇਖੋ ਚਿੜੀ, ਤੇ ਇਹਨੇ ਆਪਣਾ ਜਾਣਾ।